ਟੁੱਟੀ ਹੋਈ ਟੈਂਕੀ ਆਪਾਂ ਅੱਜ ਚੇਂਜ ਕਰਨੀ ਹੈ ਬਾਈ, ਨਵੀਂ ਲਾਉਣੀ ਹੈ ਹਜ਼ਾਰ ਲੀਟਰ ਵਾਲੀ। ਟੈਂਕੀ ਦਾ ਬੁਰਾ ਹੀ ਹਾਲ ਹੋਇਆ ਵਾ, ਤੋੜ ਕੇ ਉੱਪਰ ਇਹਨੇ ਮੈਨੂੰ ਲੱਗਦਾ ਪੱਥਰ ਪੁੱਥਰ ਰੱਖੇ ਹੋਣੇ ਇਹਨਾਂ ਨੇ, ਫਿਰ ਉਹ ਥੱਲੇ ਨੂੰ ਧੱਸ ਗਈ।
ਜ਼ਿਆਦਾ ਵਜਨ ਪਾ ਤੇ ਹੋਣਾ।
ਤੇ ਬਈ ਟੈਂਕੀ ਆਪਾਂ ਤੁਹਾਨੂੰ ਪਿਛਲੀ ਵੀਡੀਓ ਦਿਖਾਈ ਤੀ, ਆਪਾਂ ਉੱਪਰ ਚੜ੍ਹਾਈ ਤੀ ਟੈਂਕੀ ਇਹ, ਤੇ ਅੱਜ ਇਹਦੀ ਵਾਰੀ ਆਈ ਹੈ ਫਿੱਟ ਕਰਨੇ ਦੀ। ਨਵੇਂ ਕਨੈਕਸ਼ਨ ਜੋੜਨੇ ਆ, ਗੇਟ ਵਾਲ ਚੇਂਜ ਕਰਨੇ ਇਹਦੇ ਤੇ। ਜੀ ਆਈ ਫਿਟਿੰਗ ਹੋਈ ਵੀ ਹੈ ਸਾਰੇ, ਛੇ ਸਪਲਾਈਆਂ ਜੁੜੀਆਂ ਹੋਈਆਂ ਇਹਦੇ ਨਾਲ। ਚਿੱਕੜੋ ਚਿੱਕੜੀ ਹੋ ਗਿਆ, ਚੂਹੇ ਨੇ ਦੇਖ ਲੈ ਪੂਰੀ ਬਹਿ ਜਾ ਬਹਿ ਜਾ ਕਰਾਈ ਪਈ ਹੈ ਮਿੱਟੀ ਕੱਢ ਕੱਢ ਕੇ। ਤੇ ਬਈ ਟੈਂਕੀ ਦੀ ਫਿਟਿੰਗ ਕਰਨ ਵਾਸਤੇ ਆਪਾਂ ਆਏ ਹੋਏ ਆ ਇੱਥੇ ਐਲ I C market the colony ਆ ਆਪਣੀ। ਤੇ ਬਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ। ਤੇ ਬਈ ਧੰਨਵਾਦ ਕਰਦੇ ਹਾਂ ਤੁਹਾਡਾ ਵੀਡੀਓ ਨੂੰ ਕਲਿੱਕ ਕਰਨ ਵਾਸਤੇ, ਤੇ ਦੇਖਦੇ ਰਹੋ ਆਪਣਾ MANI PLUMBER DA SAFARNAMA channel. Channel ਦੇ ਰਾਹੀਂ ਬਈ ਤੁਹਾਨੂੰ ਆਪਾਂ ਪਲੰਬਰ ਦੇ ਕੰਮ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ। ਤੇ ਨਾਲ ਬਈ ਆਪਣੇ ਅੱਜ ਆਇਆ ਮਜਾਮ, ਸਦਾਮ ਦਾ ਭਾਈ ਮਜਾਮ। ਮੈਂ ਕਿਹਾ ਚੱਲ ਬਈ ਆਇਆ ਵਿੱਚ, ਆਪਾਂ ਤੇ ਵੜ ਨਹੀਂ ਹੋਣਾ ਟੈਂਕੀ ਦੇ, ਇਹ ਹੈ ਕਿ ਬਾਈ ਮਜਾਮ ਨੂੰ ਲੈ ਕੇ ਆਏ ਤੇ ਕਰਦੇ ਸਪਲਾਈਆਂ ਚੇਂਜ, ਬਾਲ ਬੂਲ ਚੇਂਜ ਕਰਦੇ ਆ ਇਹਦੇ। ਤੇ ਨਾਲ ਟੈਂਕੀ ਜੁਆਇੰਟ ਹੋਈ ਵੀ ਤੀ ਬਾਈ, ਇਹਨੂੰ ਕੱਪੜਾ ਲਾ ਕੇ ਪਾਣੀ ਰੋਕਿਆ ਹੋਇਆ। ਗੱਬੇ ਮੈਂ ਕਹਿੰਦਾ ਪਾ ਦਈਏ ਇਹਨੂੰ, ਸਾਲਾ ਸਵਾ ਦਾ ਹੋਇਆ ਵਾ ਨਾ, ਇੱਕ ਇੰਚੀ ਦਾ ਨਾ।
ਕਿੱਥੇ ਹੈ? ਇਹ ਤਾਂ ਇੱਕ ਇੰਚੀ ਦਾ ਹੋਇਆ।
ਇਹਨੂੰ ਐਂ ਜੋੜ ਦੂੰਗੇ ਮੈਂ ਤਾਂ ਕਹਿੰਦਾ ਆਹੀ ਲਾ ਕੇ ਨਾ, ਇਹਦਾ ਦੇਖ ਲੂੰਗੇ ਜੇ ਇਹਦਾ ਟੈਂਕ ਨਿੱਪਲ ਦਾ ਠੀਕ ਹੀ ਹੋਣਾ।
ਹਾਂ, ਇਹੀ ਜੋੜ।
ਬਾਕੀ ਰਬੜ ਤਾਂ ਮੈਨੂੰ ਠੀਕ ਲੱਗਦੀ ਇਹਦੀ, ਪੱਥਰ ਪੁੱਥਰ ਵਿੱਚੇ ਗਿਰੇ ਹੋਏ।
ਹਾਂ, ਇੱਕ ਉਹ ਲਾ ਦੂੰਗੇ ਥੋੜਾ ਬੋਤਲ ਬੋਤਲ ਹੈਗੀ ਆ ਨਾ ਗਰਮ ਕਰਨ।
ਹੂੰ ਉਹ ਮੈਂ ਲਿਆਉਣਾ, ਹਾਂ ਸਮਾਨ ਇਕੱਠੇ ਲਿਆਉਂਦੇ ਜਾ ਕੇ, ਅਲੱਗ ਦਾ ਕਰੀਏ ਅਰੇਂਜਮੈਂਟ ਹੈ ਨਾ। ਅੱਗ ਬਾਲ ਕੇ ਫਿਰ ਸੁਰਾਖ ਮਾਰ ਦੇ ਟੈਂਕੀਆਂ ਦੇ ਵਿੱਚ।
ਉਹ ਹੈਗੀ ਆ ਆਪਣੇ ਕੋਲ ਸੋਲੂਸ਼ਨ?
ਕਿਆ ਸਲੋਸ਼ਨ ਤਾਂ ਹੋਊਗਾ, ਮਾਚਿਸ ਲਿਆਉਣੀ ਪੈਣੀ ਹੈ।
ਮਾਚਿਸ ਹੈਗੀ ਹੈ?
ਟੈਂਕ ਨਿੱਪਲ ਲਿਆਉਂਦੇ ਜਾ ਕੇ ਨਾਲੇ। ਫਾਈਵ ਲੇਅਰ ਟੈਂਕੀ ਹੈ, ਲਿਖਿਆ ਵਾ ਤਾਂ ਫਾਈਵ ਲੇਅਰ ਦੀ ਹੈ, ਬਾਕੀ ਜਿੰਦਲ ਕੰਪ ਕੰਪਨੀ ਦੀ ਹੈ।
ਮਾਚਿਸ ਹੈ तुम्हारे ਪਾਸ? ਹੂੰ, ਮਾਚਿਸ ਹੈ? ਮਾਚਿਸ ਮਾਚਿਸ ਕਿਆ ਨਿਕਲਿਆ?
ਮਾਚਿਸ ਹੈ, ਅੱਗ ਜਗਲਾਨੀ ਆ, ਅੱਗ ਠੰਡ ਜ਼ਿਆਦਾ ਅੱਜ, ਥੋੜ੍ਹੀ ਜਿਹੀ ਅੱਗ ਸੇਕ ਲਈਏ।
ਨਹੀਂ ਹੈ, ਨਹੀਂ।
ਲੈ ਘੁੰਡ ਚਕਾਈ ਹੋ ਗਈ ਟੈਂਕੀ ਦੀ। ਖੁੱਲ੍ਹਦਾ ਨਹੀਂ
ਬੋਲ।
ਗੋਲਾ ਗੋਲਾ ਤਾਂ ਸਾਰੇ ਖੋਲ੍ਹ ਕੇ ਇੱਧਰ ਦਾ ਉੱਧਰ ਲਾ ਦੂੰਗੇ।
ਪੁਰਾਣੀ ਟੈਂਕੀ ਤੇ ਜਮਾਂ ਹੀ ਬੋਦੀ ਹੋਈ ਪਈ ਤੀ, ਇਹੀ ਨਿਕਲ ਗਿਆ ਟੈਂਕ ਨਿੱਪਲ ਮਾਰ ਮਾਰ ਮੁੱਕੇ।
ਆਹੀ ਲੈਣਾ ਇਹ ਬਾਲ।
ਬਾਲ ਕੋਕ ਤਾਂ ਆਹੀ ਨਵਾਂ ਹੀ ਲਾਇਆ ਤਦਣ, ਇਹੀ ਲਾ ਦੂੰਗੇ।
ਪਲਾਸਟਿਕ ਵਾਲਾ ਇਹ।
ਚੱਲ ਫਿਰ ਇਹਦਾ ਲੈ ਕੇ ਆਈਏ ਸਮਾਨ ਜਿਹੜਾ ਕੁਛ ਮਿਲ ਗਿਆ ਠੀਕ ਹੈ।
ਸਮਾਨ ਦੇ।
ਜੇ ਸੀ ਪੀ ਵੀ ਸੀ ਹੋਇਆ ਫਿਰ ਸੀ ਪੀ ਵੀ ਸੀ ਦੇ ਐਮ ਟੀ ਉਹ ਲਿਆਉਂਗੇ ਨਾ, ਐਫ ਟੀ ਲੱਗੂਗੇ ਸਾਰਿਆਂ ਨੂੰ।
ਸੀ ਲਾ ਦੂੰਗਾ। ਐਫ ਟੀ ਏ ਲੱਗੀ ਹੈ ਸਾਰੀ।
ਯੂਨੀਅਨ ਦੀਆਂ ਡੱਬੀਆਂ ਖੋਲ੍ਹ ਕੇ। ਚੱਲ ਆ ਜਾ। ਅੱਗ ਬਈ ਬਾਲ ਲਈ ਆਪਾਂ ਨੇ, ਇੰਚੀ ਦਾ ਨਿੱਪਲ ਰੱਖਿਆ ਗਰਮ ਕਰਨ ਵਾਸਤੇ। ਅਤੇ ਸਮਾਨ ਬਾਈ ਤੁਹਾਨੂੰ ਦਿਖਾ ਦਿੰਦੇ ਲਿਆਏ ਅਤੇ ਸੀ ਪੀ ਵੀ ਸੀ ਲਿਆਏ ਆ ਬਾਈ ਸਾਰਾ ਹੀ ਸਮਾਨ ਟੈਂਕੀ ਨੂੰ ਜੋੜਨ ਵਾਸਤੇ। ਆਹ ਹੈ ਬਾਈ ਸਮਾਨ ਇਹਦਾ। ਬਾਲ ਰਹਿ ਗਏ ਤੇ ਬਾਈ ਬਾਲ ਗਿਆ ਮੁੰਡਾ ਲੈਣ, ਬਾਲ ਵੀ ਲੈ ਕੇ ਆਉਂਦੇ ਆ, ਸੀ ਪੀ ਵੀ ਸੀ ਪਾਉਣੇ ਆ ਬਾਲ ਵੀ। ਅਤੇ ਨਵੀਂ ਟੈਂਕੀ ਚੜ੍ਹ ਗਈ ਥੜੇ 'ਤੇ ਅਤੇ ਮਾਰਦੇ ਆ ਬਾਈ ਸੁਰਾਖ ਇਹਦਾ। ਇੱਕ ਇੰਚੀ ਦਾ ਜੁਆਇੰਟ ਕਰਿਆ ਹੋਇਆ ਤਾਂ ਬਾਈ ਟੈਂਕ ਨਿੱਪਲ ਲੱਗ ਕੇ, ਅਤੇ ਉਹ ਜੀ ਆਈ ਦਾ ਰੱਖਿਆ ਆਪਾਂ ਨੇ। ਕੱਢਦੇ ਆ ਬਾਈ ਸੁਰਾਖ ਇਹਦਾ ਵੀ। ਹੋ ਗਿਆ ਲੱਗਦਾ ਨਿੱਪਲ ਗਰਮ। ਦੇਖਦੇ ਆ ਮਾਰ ਕੇ ਬਾਈ, ਲੱਗਦਾ ਹੋ ਗਿਆ ਗਰਮ। ਵਾਹਿਗੁਰੂ ਜੀ। ਨਾਲ ਇਹ ਟੈਂਕੀ ਵਿੱਚ ਪਾਣੀ ਫੁੱਲ ਭਰਿਆ ਹੋਇਆ ਏ ਤੇ ਕੱਪੜਾ ਜਿਹਾ ਲਾ ਕੇ ਬਾਈ ਆਪਾਂ ਨੇ ਬੰਦ ਕਰਿਆ ਹੋਇਆ ਪਾਣੀ ਇਹਨੂੰ, ਗੇਟ ਬਾਲ ਨਹੀਂ ਤਾਂ ਹੈਗਾ ਲੱਗਿਆ ਵਾ। ਚਲੋ ਜੀ, ਇੱਕ ਦਾ ਸੁਰਾਖ ਆਪਣਾ ਨਿਕਲ ਗਿਆ। ਦੁਬਾਰੇ ਗਰਮ ਕਰਨ ਵਾਸਤੇ ਰੱਖ ਦਈਏ, ਗਰਮ ਹੋ ਜਾਊਗਾ ਆਪਣਾ। ਹੈ ਬਣ ਗਈ ਗੱਲ। ਟੈਂਕ ਨਿੱਪਲ ਕੱਸਤੇ ਬਈ ਚੋਬਰ ਨੇ।
ਐਲਬੋ ਖੋਲ ਕੇ ਬਾਈ ਨਿੱਪਲ ਪਾ ਕੇ ਇਹਨੂੰ ਵੀ ਇਹਦੇ ਲੈਵਲ ਦਾ ਕਰਨਾ ਪੈਣਾ ਏ। ਇਹ ਥੋੜ੍ਹਾ ਜਿਹਾ ਨੀਵਾਂ ਰਹਿ ਗਿਆ, ਇਹਨੇ ਨਹੀਂ ਜਾਣਾ ਉੱਪਰ, ਇਹਨੂੰ ਕਰਨਾ ਪਊਗਾ ਥੋੜ੍ਹਾ ਜਿਹਾ। ਆ ਵੀ ਨਾਲ ਜੁੜਿਆ ਵਾ ਪੈਪ, ਇੱਥੇ ਖੋਲ ਕੇ ਵੀ ਨਿੱਪਲ ਪਾ ਕੇ ਇਹਦਾ ਕਰਦੇ ਆ ਫਿਰ। ਯੂਨੀਅਨ ਵੀ ਨਹੀਂ ਹੈ ਕੋਈ ਪਾਇਆ ਵਾ, ਵੱਢਣਾ ਹੀ ਪੈਣਾ ਇੱਥੇ ਦੇ ਸੀ ਪੀ ਵੀ ਸੀ ਵਾਲਾ। ਲੱਗ ਗਏ ਤੁਹਾਡੇ ਕੋਲ ਵੀਡੀਓ ਆ ਜਾਂਦੀ ਮੇਰੇ ਰੋਜ਼
ਲੋੜ ਨਹੀਂ ਉਹਦੀ,
ਆਉਂਦੀ ਨਹੀਂ? ਸਬਸਕ੍ਰਾਈਬ ਤੁਸੀਂ ਕਰਿਆ ਜਾਂਦੇ ਮੇਰਾ,
ਮੈਨੂੰ ਪਤਾ ਹੀ ਨਹੀਂ ਚੈਨਲ
ਕਹਿੰਦੇ ਤਾਂ ਹੁੰਦੇ ਤੁਸੀਂ ਤੁਹਾਡੇ ਕੋਠੇ ਸਾਰੀ ਵੀਡੀਓ ਪਾਈ ਹੋਈ ਹੈ।
ਭਾਈ ਤਾਂ ਫਿਰ ਚੈਨਲ ਨਹੀਂ ਮੈਨੂੰ ਪਤਾ ਕਿਹੜਾ ਤੇਰਾ
MANI PLUMBER DA SAFARNAMA ਭਰੋ YouTube ਤੇ, ਤਾਂ ਹੀ ਸਾਡੇ ਕੋਲ ਵੀਡੀਓ ਨਹੀਂ ਨਾ ਸ਼ੋਅ ਹੁੰਦੀ ਮੇਰੀ।
YouTube ਤੇ।
ਜਿਹੜਾ ਨਾ ਵੀਡੀਓ ਬਣਾ ਲਈ ਮਾੜੀ ਜਿਹੀ ਸਾਡਾ ਇੱਦਾਂ ਕੰਮ।
M A N I
ਹਾਂਜੀ ਹਾਂਜੀ
plumber
MANI PLUMBER DA SAFARNAMA।
ਸੱਤ ਸੌ ਇਕਾਨਵੇਂ।
ਸੱਤ ਸੌ ਇਕਾਨਵੇਂ, ਸੱਤ ਸੌ ਇਕਾਨਵੇਂ ਹੈ ਲਾਸਟ 'ਚ,
ਕਾਹਦਾ?
ਸੱਤ ਸੌ ਇਕਾਨਵੇਂ ਹੈਗਾ ਚੈਨਲ ਦੇ ਸਾਹਮਣੇ,
ਨਹੀਂ ਕੁਛ ਵੀ ਨਹੀਂ ਹੈ।
ਪਰ ਟੌਪ ਤੇ ਆ ਜਾਂਦਾ। ਰੈਂਚ ਨਾਲ ਕਰ ਦੋ ਟਾਈਟ ਹੈਗਾ।
MANI PLUMBER ਦਸ ਸੌ ਇਕਾਨਵੇਂ
ਦੇਖੀ ਵਿੱਚ ਦਿਖਾਈ ਮਾਰ ਕੈਮਰਾ
ਆ ਗਿਆ ਜੀ।
ਕਿਹਦੇ ਅੰਦਰ?
ਪਰ ਲੱਗ ਟੈਂਕੀ ਟੈਂਕੀ 'ਚ ਟੈਂਕੀ ਦੇ ਵਿੱਚ
ਆਹ ਦੇਖੋ ਬਾਈ ਜੀ, ਪਾਣੀ ਆ ਗਿਆ ਅੰਦਰ
ਦੂਆ ਰੈਂਚ ਕਿੱਧਰ ਗਿਆ ਆਪਣੇ?
ਹੈਗਾ।
ਕਰਦੇ ਆ ਸਬਸਕ੍ਰਾਈਬ।
ਹੁਣ ਡੇਲੀ ਵੀਡੀਓ ਆਇਆ ਕਰੂੰ। ਹੈਗਾ ਉਰੀ ਪਿਆ, ਕੱਢ ਲੋ ਕੱਢ ਲੋ, ਨਹੀਂ ਭਾਰੀ ਹੋ ਜਾਣੀ।
ਪਰਨ ਫਰਨ ਜਾ ਰਿਹਾ ਪਾਣੀ,
ਆਹੋ, ਆ ਰਿਹਾ ਪਾਣੀ ਅੰਦਰ।
ਟੈਂਕੀ ਜ਼ਿਆਦਾ ਇੱਧਰ ਨੂੰ ਆ ਗਈ ਹੈ ਨਾ।
ਪੂਰੀ ਵੱਧ ਗਈ ਟੈਂਕੀ ਦੀ ਨਾ, ਵਿੱਚ ਵਿੱਚ ਟੁੱਟਾ ਪਾਇਆ ਤੇ।
ਰਾਜੇ ਦੇ ਜਾਣਕਾਰ ਆ ਬੰਦੇ ਇਹ ਵਿਆਹ ਵਾਲੇ, ਵਿਆਹ ਵਾਲੇ
ਕਿਹੜੇ? ਅੱਛਾ, ਇਹਨਾਂ ਦਾ ਕੰਮ ਰਾਜਾ ਕਰਦਾ। ਹੂੰ
ਬਸ ਗੱਬੇ ਕੱਟ ਕੇ।
ਟੈਂਕੀ ਦੀ ਫਿਟਿੰਗ ਕੰਪਲੀਟ ਹੋ ਗਈ ਆਪਣੀ। ਪਾਣੀ ਹਾਂ ਆ ਗਿਆ ਪਾਣੀ ਦਾ।
ਇਕੱਠਾ ਕਰ ਦਵਾਂ?
ਟੂਲ ਇਕੱਠਾ ਕਰ ਲੈ, ਇਹਨਾਂ ਦਾ ਸਮਾਨ ਜਿਹੜਾ ਬਚਿਆ ਇਹਨਾਂ ਦਾ ਪਾ ਦੇ। ਤੇ ਬਾਈ ਸਪਲਾਈਆਂ ਜੁੜ ਗਈਆਂ ਆਪਣੇ ਚਾਰੇ ਪੰਜੇ। ਸੀਪੀਵੀਸੀ ਜੋੜਿਆ ਆਪਾਂ ਥੋੜਾ ਜਿਹਾ ਸੈਟਿੰਗ ਕਰਕੇ, ਤੇ ਜੀਆਈ ਦਾ ਸਮਾਨ ਇਹ ਬਾਈ ਲੱਗਿਆ ਨਹੀਂ ਕੁਛ ਵੀ।
ਆ ਗਿਆ ਪਾਣੀ ਕਿ ਨਹੀਂ?
ਆ ਗਿਆ ਜੀ, ਆ ਗਿਆ।
ਟੈਂਕੀ ਦਾ ਹੀ ਆ ਪਾਣੀ ਤਾਂ।